ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ khabar mere rah di। ਅੱਜ ਬਠਿੰਡਾ ਦੇ ਨਗਰ ਨਿਗਮ ਵੱਲੋਂ ਭਾਗੂ ਰੋਡ ਨੂੰ 60 ਫੁੱਟ ਚੌੜਾ ਕਰਨ ਦੇ ਸੰਬੰਧ ਵਿੱਚ ਨਿਸ਼ਾਨਦੇਹੀ ਕੀਤੀ ਗਈ। ਬਿਲਡਿੰਗ ਇੰਸਪੈਕਟਰ ਦਾ ਕਹਿਣਾ ਹੈ ਕਿ 30 ਫੁੱਟ ਇੱਧਰੋਂ ਤੇ 30 ਫੁੱਟ ਉੱਧਰੋਂ, ਬਰਾਬਰ ਦੇ 60 ਫੁੱਟ ਚੌੜੀ ਸੜਕ ਕੀਤੀ ਜਾਊਗੀ। ਦੂਜੇ ਪਾਸੇ ਲੋਕਾਂ ਦਾ ਵੱਲੋਂ ਇਸ ਚੀਜ਼ ਦਾ ਵਿਰੋਧ ਕੀਤਾ ਗਿਆ। ਲੋਕਾਂ ਦਾ ਕਹਿਣਾ ਹੈ ਕਿ ਬੀਤੇ ਦਿਨੀ ਸਰਦਾਰ ਜਗਰੂਪ ਸਿੰਘ ਗਿੱਲ ਜੀ, ਜੋ ਕਿ ਬਠਿੰਡਾ ਦੇ ਵਿਧਾਇਕ ਹਨ, ਉਹ ਆਏ ਸੀ। ਉਹਨਾਂ ਨੇ ਭਰੋਸਾ ਦਿੱਤਾ ਕਿ ਤੁਹਾਡਾ ਉਜਾੜਾ ਨਹੀਂ ਹੋਵੇਗਾ, ਤੁਹਾਡੀਆਂ ਦੁਕਾਨਾਂ ਨਹੀਂ ਢਾਹੀਆਂ ਜਾਣਗੀਆਂ। ਉਸ ਦੇ ਬਾਵਜੂਦ ਵੀ ਅੱਜ ਨਗਰ ਨਿਗਮ ਬਠਿੰਡਾ ਦੇ ਅਧਿਕਾਰੀਆਂ ਨੇ ਆ ਕੇ ਨਿਸ਼ਾਨਦੇਹੀ ਕਰ ਦਿੱਤੀ ਤੇ ਇੰਸਪੈਕਟਰ ਦਾ ਕਹਿਣਾ ਹੈ ਕਿ ਬਹੁਤ ਜਲਦੀ ਹੀ ਇਹਦੇ ਉੱਤੇ ਕੰਮ ਸ਼ੁਰੂ ਕਰ ਦਿੱਤਾ ਜਾਊਗਾ। ਆਓ ਜਾਣਦੇ ਹਾਂ ਪੂਰਾ ਮਾਮਲਾ ਅਧਿਕਾਰੀਆਂ ਦੀ ਅਤੇ ਲੋਕਾਂ ਦੀ ਜ਼ੁਬਾਨੀ, ਕੀ ਕਹਿਣਾ ਹੈ ਲੋਕਾਂ ਦਾ ਇਸ ਮਾਮਲੇ ਦੇ ਬਾਰੇ।
ਸਾਡੇ ਕੋਲ ਆਹ ਨਿਸ਼ਾਨ ਲਾ ਕੇ ਕਹਿੰਦੇ ਅੰਦਰ ਦੁਕਾਨ ਤੇ ਲਾ ਦੇ। ਮੈਂ ਕਿਹਾ ਭਰਾਵਾ, ਜਿੱਥੇ ਮਰਜ਼ੀ ਲਾ ਦੇ, ਆਪਣਾ ਉਹੀ ਲਾ ਕੇ ਗਿਆ ਅਸੀਂ।
ਹਾਂ, ਬਸ ਇੱਥੇ ਠੀਕ ਹੈ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ।
ਅੱਛਾ, ਤੁਸੀਂ ਇਹ ਨਿਸ਼ਾਨ ਕੋਈ ਦਿਖਾ ਰਹੇ ਸੀ ਕੀ?
ਹਾਂਜੀ, ਇਹ ਸੜਕ ਵਾਲੇ ਲਾ ਕੇ ਗਏ ਆ ਜੀ, ਕਹਿੰਦੇ 30 ਫੁੱਟ ਇਧਰੋਂ ਲੈਣੀ ਆ, 30 ਉਧਰੋਂ ਲੈਣੀ ਆ, 60 ਫੁੱਟ ਕਰਨੀ ਆ। ਅਸੀਂ ਇਹ ਸੋਚਿਆ ਵੀ ਕੱਲ ਲਾ ਦੋ, ਪਰ ਸਾਨੂੰ ਬੇਘਰ ਕਰ ਦੋਗੇ, ਅਸੀਂ ਕਿੱਥੇ ਜਾਵਾਂਗੇ? ਐਸ ਉਮਰ 'ਚ ਕੋਈ ਨੌਕਰੀ ਦੇ ਦਿਓ ਮੈਨੂੰ ਜਾਂ ਕੋਈ ਰੱਖ ਲਓ।
ਅੱਛਾ, ਕਿਹੜਾ ਏਰੀਆ ਜੀ ਇਹ?
ਇਹ ਭਾਗੂ ਰੋਡ।
ਕਾਹਦੀ ਤੁਹਾਡੀ ਦੁਕਾਨ ਹੈ?
ਮੇਰੀ ਮੋਟਰਸਾਈਕਲ ਸਕੂਟਰ ਦੀ ਰਿਪੇਅਰ ਦੀ ਦੁਕਾਨ।
ਰਿਪੇਅਰ ਦੀ ਦੁਕਾਨ?
ਹਾਂਜੀ।
ਅੱਛਾ, ਕਿੰਨੇ ਚਿਰ ਤੋਂ ਬੈਠੇ ਹੋ ਜੀ?
ਮੈਂ 86 ਦਾ ਬੈਠਾ।
ਅੱਛਾ, ਕਾਫੀ ਲੰਮਾ ਸਮਾਂ ਹੋ ਗਿਆ ਹੈ ਨਾ।
ਹਾਂਜੀ।
ਅੱਛਾ, ਕੋਈ ਦੱਸਿਆ ਨਹੀਂ ਵੀ ਕਿਉਂ ਲਾ ਰਹੇ ਆ ਇਹ?
ਉਹ ਕਿਹੜਾ ਮੁਲਾਜ਼ਮ ਨਾਲ ਗੱਲ ਕਰੀ ਸੀ, ਉਹ ਕਹਿੰਦੇ ਬਾਈ ਜੀ, ਤੁਹਾਨੂੰ ਤਾਂ ਕਿਹਾ ਵੀ ਇੰਨੇ ਇੰਨੇ ਨਿਸ਼ਾਨ ਲਾ ਦਿਓ, ਸੜਕ ਇੰਨੀ ਚੌੜੀ ਕਰਨੀ ਹੈ। ਇਹ ਹੁਣ ਦੇਖੋ ਕੀ ਚੱਕਰ ਚੱਲ।
ਅੱਛਾ, ਇਹ ਭਾਗੂ ਰੋਡ ਤੇ ਪਹਿਲਾਂ ਵੀ ਤੁਹਾਡਾ ਕੋਈ ਧਰਨਾ ਵਗੈਰਾ ਵੀ ਲੱਗਿਆ ਸੀ?
ਅੱਜ ਤੋਂ 6-7 ਮਹੀਨੇ ਪਹਿਲਾਂ ਸਾਡਾ ਰੌਲਾ ਚੱਲੀ ਜਾਂਦਾ ਸੀ, 2 ਮਹੀਨੇ ਚੱਲਿਆ ਪੂਰਾ ਡਟ ਕੇ। ਅਸੀਂ ਉਦੋਂ ਵੀ ਪਿੱਛੇ ਗਿੱਲ ਸਾਹਿਬ ਆਏ ਸੀ, ਉਹ ਕਹਿੰਦੇ ਤੁਹਾਡੀ ਕੁਛ ਨਹੀਂ ਹੁੰਦਾ।
ਅੱਛਾ, ਤੇ ਅੱਜ ਅਚਾਨਕ ਹੀ ਲਾ ਗਏ ਨਾ?
ਅੱਜ ਫਿਰ ਅਚਾਨਕ ਆਉਣਾ ਹੀ ਹੈ ਜੀ। ਜੇ ਹੁਣ ਆਪਾਂ ਕਹਿੰਦੇ ਉਹਨਾਂ ਦੀ ਡਿਊਟੀ ਆ, ਮੁਲਾਜ਼ਮ ਆ ਗਏ, ਉਹ ਆਦਾ ਨਿਸ਼ਾਨ ਲਾ ਗਏ, ਕਿਹੜਾ ਕੋਈ ਅਫਸਰ ਸੀ ਕੋਈ ਤਾਂ ਮੌਕੇ ਦਾ ਕੋਈ, ਫਿਰ ਤਾਂ ਕਹਿ ਵੀ ਨਹੀਂ।
ਅੱਛਾ, ਕਿੰਨੇ ਕੇ ਦੁਕਾਨਦਾਰ ਨੇ ਜੀ ਬਾਜ਼ਾਰ ਦੇ ਵਿੱਚ?
ਮੰਨ ਕੇ ਚੱਲੋ 150 ਦੇ ਕਰੀਬ ਦੁਕਾਨ
ਦੁਕਾਨ ਫਿਰ ਸਾਰੇ
ਜਿਹਦੇ ਵਿੱਚੋਂ ਮੰਨ ਕੇ ਚੱਲੋ 50% ਮਾਲਕ ਹੈ ਤੇ 100% ਕਿਰਾਏਦਾਰ ਆ।
ਆਪਦਾ ਰੁਜ਼ਗਾਰ ਚਲਾ ਰਹੇ ਆ ਨਾ ਕਿਰਾਏ ਤੇ।
ਹਾਂ, ਹੁਣ ਸਾਡੇ ਕੋਲ ਤਿੰਨ ਤਿੰਨ ਮੁੰਡੇ ਕੰਮ ਸਿੱਖਦੇ ਆ, ਕੋਈ 8000, ਕੋਈ 5000 ਤੇ ਆ, ਉਹਨਾਂ ਦਾ ਘਰ ਦਾ ਕੀ ਹਾਲ ਹੋਣਾ, ਸਾਨੂੰ ਇਹ ਵੀ ਪਤਾ ਨਹੀਂ।
ਨੁਕਸਾਨ ਕਾਫੀ ਹੋ ਮੰਗ ਵੀ ਕੋਈ ਕਰਨਾ ਚਾਹੋਗੇ?
ਹਾਂ। ਅਸੀਂ ਮੰਗ ਕਰਦੇ, ਮੰਗ ਦਾ ਵੀਰੇ ਮਾਲਕਾਂ ਦੀ ਹੈ, ਕਿਰਾਏਦਾਰ ਦੀ ਕੋਈ ਮੰਗ ਨਹੀਂ। ਜੇ ਸਾਨੂੰ ਮਾਲਕ ਪਾ ਕੇ ਦੇ ਦੂਗਾ, ਉਹਨੇ ਰੇਟ ਵਧਾ ਦੇਣਾ ਕਿਰਾਏ ਦਾ। ਕਿੱਥੇ ਹੁਣ ਪਏਗਾ ਜੀ, ਸ਼ੋਰ ਪਊਗਾ।
ਅਸਰ ਤਾਂ ਪਏਗਾ ਨਾ?
ਹੁਣ ਆਇਆ ਵੀ ਹੁਣ ਸਾਡੀ 7000 ਆ, ਫਿਰ ਮੰਨ ਕੇ ਚਲੋ 30,000 ਆ।
4-4 5-5 ਗੁਣਾ ਬੋਝ ਪੈ
ਵਧੂਗਾ ਜੀ। ਕੋਈ ਮਾਲਕ ਨੇ ਵੀ ਢਾਉਣੀ ਆ, ਉਹਨੇ ਵੀ ਪੈਸੇ ਲਾਉਣੇ ਆ, ਉਹਦਾ ਵੀ ਲੱਗਣਾ ਖਰਚਾ ਵਿਚਾਰੇ ਦਾ।
ਮੈਂ ਡਾਕਟਰ ਕੁਲਜੀਤ ਸਿੰਘ ਸੰਧੂ, ਭਾਗੂ ਰੋਡ ਤੋਂ। ਇਹ ਸੜਕ ਚੌੜੀ ਕਰਨ ਵਾਸਤੇ ਕਹਿੰਦੇ ਜੀ 60 ਫੁੱਟ ਚੌੜੀ ਕਰਨੀ ਹੈ, ਲੋਕਾਂ ਦਾ ਉਜਾੜਾ ਕਰਨਾ। ਪਹਿਲਾਂ 5-6 ਮਹੀਨੇ ਪਹਿਲਾਂ ਸ਼ੁਰੂ ਹੋਇਆ ਸੀ ਪ੍ਰੋਸੈਸ ਤੇ ਕੁਝ ਚੁੱਪ ਕਰਕੇ ਬੈਠ ਗਏ ਸੀ ਕਿਉਂਕਿ ਸਹਿਮਤੀ ਨਹੀਂ ਬਣੀ ਸਾਰੇ ਏਰੀਆ ਦੀ। 150-200 ਦੁਕਾਨ ਹੈ ਜਿਹੜੀ ਉਜੜਦੀ ਹੈ, ਇੱਥੇ ਨੁਕਸਾਨ ਹੁੰਦਾ। 150-200 ਦੁਕਾਨ ਹੈ, 50 ਘਰ ਨੇ ਜਿਹੜੇ, 1000 ਬੰਦਾ ਸਫ਼ਰ ਕਰੂ ਜੇ ਦੁਕਾਨਾਂ ਦਾ ਉਜਾੜਾ ਹੁੰਦਾ। ਅਸੀਂ ਉਦੋਂ ਬੇਨਤੀ ਕੀਤੀ ਵੀ ਨਾ ਯਾਰ, ਇਹ ਕੰਮ ਨਾ ਕਰੋ। ਉਦੋਂ ਚੁੱਪ ਕਰਕੇ ਬਹਿ ਗਏ। ਦੁਬਾਰਾ ਫਿਰ ਇਹਨਾਂ ਨੇ ਹੁਣ ਆਹ ਨਿਸ਼ਾਨਦੇਹੀ ਕਰਕੇ ਇੱਥੇ।
ਅੱਛਾ, ਅੱਜ ਕਰਕੇ ਗਏ?
ਅੱਜ ਕਰਕੇ ਗਏ ਜੀ।
ਅੱਛਾ, ਕੌਣ ਆਇਆ ਸੀਗਾ, ਪਤਾ ਲੱਗਿਆ?
ਦੋ ਪੁਲਿਸ ਵਾਲੇ ਤੇ ਨਗਰ ਨਿਗਮ ਦੇ ਆਏ ਸੀ।
ਪੁਲਿਸ ਸੀ ਨਾਲ।
ਨਗਰ ਨਿਗਮ ਦੇ?
ਹਾਂਜੀ।
ਨਗਰ ਦੇ ਅੰਦਰ ਮੁਲਾਜ਼ਮ ਨਾਲ ਪੁਲਿਸ।
ਕਿੱਥੇ ਕਿੱਥੇ ਨਿਸ਼ਾਨਦੇਹੀ ਕਰਕੇ ਗਏ?
ਇਹ ਸਾਰੇ ਭਾਗੂ ਰੋਡ ਜੋਸਫ ਸਕੂਲ ਤੋਂ ਲੈ ਕੇ ਮੇਨ ਸਾਰੇ ਵੇਰਕਾ ਬੂਥ ਤੱਕ।
ਅੱਛਾ।
ਯਾਨੀ ਕਿ ਕੀ ਕੀ ਕਹਿਣਾ ਚਾਹੁੰਦੇ ਹੋ, ਜੇ ਇਹ ਸਿਸਟਮ ਜੇ ਚਾਲੂ ਕਰਤਾ ਤੇ ਉਹਨਾਂ ਨੇ ਤੁਹਾਡਾ?
ਅਸਰ ਕਿੰਨਾ ਕੁ ਪੈਣਾ ਜੀ ਤੁਹਾਡੇ?
ਇਹਦਾ ਬਹੁਤ ਨੁਕਸਾਨ ਹੋਊਗਾ ਜੀ।
ਅੱਛਾ।
150 ਦੁਕਾਨ ਹੈ, 50 ਬੰਦੇ ਮਾਲਕ, 1000 ਬੰਦਾ ਇੱਥੇ ਸਫ਼ਰ ਕਰੂਗਾ। ਤੇ ਜਿਹੜੇ ਮੁਲਾਜ਼ਮ ਦੇ ਕੰਮ ਕਰਦੇ, ਕਿਸੇ 4-5 ਕੰਮ ਕਰੀਏ, ਉਹ ਕਿੱਥੇ ਜਾਣਗੇ, ਕੀ ਕਰਨਗੇ?
ਅੱਛਾ,
40 ਦਿਨ ਧਰਨਾ ਲਾਇਆ ਜੀ ਪਹਿਲਾਂ। ਸਰਕਾਰ ਉਦੋਂ ਚੁੱਪ ਕਰਕੇ ਬਹਿ ਗਈ, ਸੁੱਤੀ ਪਈ ਸੀ। ਦੱਸੋ ਵੀ ਹੁਣ ਕੀ? ਐਮਐਲਏ ਸਾਹਿਬ ਵੀ ਸਾਡੇ ਕੋਲ ਇੱਥੇ ਆ ਕੇ ਗਏ ਆ। ਐਮਐਲਏ ਸਾਹਿਬ ਕਹਿੰਦੇ ਵੀ ਨਹੀਂ, ਤੁਹਾਨੂੰ ਜ਼ਮੀਨ ਨਹੀਂ ਛੱਡਦੇ, ਤੁਹਾਡਾ ਉਜਾੜਾ ਨਹੀਂ ਕਰਦੇ ਅਸੀਂ। ਉਹ ਸਾਨੂੰ ਇਹ ਸਹਿਮਤੀ, ਸਾਨੂੰ ਭਰੋਸਾ ਦੇ ਕੇ ਗਏ ਸਾਨੂੰ ਇੱਥੇ।
ਕੀ ਮੰਗ ਕਰਨਾ ਚਾਹੋਗੇ?
ਵੀ ਸਾਡਾ ਉਜਾੜਾ ਨਾ ਕੀਤਾ ਜਾਏ ਯਾਰ, ਘੱਟੋ ਘੱਟ ਇਹ ਉਜਾੜਾ ਨਾ ਕਰੋ।
ਜੇ ਸੜਕ
ਬਾਜ਼ਾਰ ਬਣਾਉਣੇ ਬਹੁਤ ਔਖੇ ਆ, ਮਾਰਕੀਟ ਵਸਾਉਣੀਆਂ ਬਹੁਤ ਔਖੀਆਂ ਨੇ।
ਸੜਕ ਦੀ ਚੌੜਾਈ ਕਹਿੰਦੇ 60 ਫੁੱਟ ਕਰਨੀ ਹੈ।
ਹਾਂਜੀ, 60 ਫੁੱਟ ਕਰਨੀ, ਇਹ 30 ਫੁੱਟ ਆ ਜੀ।
ਕਿੰਨਾ ਚਾਹੁੰਦੇ ਹੋ ਵੀ ਕਿੰਨੀ?
ਅਸੀਂ ਤਾਂ ਕਹਿੰਦੇ ਹੋਈ ਨਾ ਜੀ, ਕਿਉਂ ਉਜਾੜਾ ਕਰਦੇ ਹੋ? ਹਾਂਜੀ।
ਠੀਕ।
ਹਾਂਜੀ।
ਸਰ, ਅਵਤਾਰ ਸਿੰਘ, ਬਿਲਡਿੰਗ ਇੰਸਪੈਕਟਰ ਜੀ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹਦੇ ਚ ਸਰ ਭਾਗੂ ਰੋਡ ਨੂੰ 60 ਫੁੱਟ ਚੌੜਾ ਕਰਨ ਦੀ ਜਿਹੜੀ ਸਾਡੀ ਪ੍ਰੋਸੈਸ ਆ, ਉਹ ਕਰ ਰਹੇ ਆ ਜੀ। ਉਹਦੇ ਰਿਗਾਰਡਿੰਗ ਨਿਸ਼ਾਨ ਲਾ ਰਹੇ ਆ ਮੇਜਰਮੈਂਟ ਦੇ।
ਕਿੰਨੀ ਚੌੜੀ ਕਰਨੀ ਹੈ?
ਇਹ 60 ਫੁੱਟ ਕਰਨੀ ਆ ਜੀ, ਹਾਂਜੀ।
ਤੇ ਮਤਲਬ ਜੇ ਸੈਂਟਰ ਤੋਂ ਲਾਈਏ, ਦੋਨੋਂ ਪਾਸੇ ਸਾਈਡ?
ਇਹ ਦੋਨੋਂ ਪਾਸੋਂ ਲਿਆ ਜੀ, ਹਾਂਜੀ, ਬਰਾਬਰ ਬਰਾਬਰ।
ਅੱਛਾ, ਮਤਲਬ ਸੈਂਟਰ ਤੋਂ ਨਿਸ਼ਾਨ ਲਾ ਕੇ ਇੱਕ ਸਾਈਡ ਕਿੰਨਾ ਹੋਏਗਾ?
ਇੱਕ ਸਾਈਡ 30 ਹੈ ਜੀ, ਦੂਜੀ ਸਾਈਡ ਵੀ 30 ਹੈ, ਡਿਵਾਈਡਰ ਤੋਂ, ਮੇਨ ਤੋਂ ਜਿਹੜਾ ਸੈਂਟਰ ਪੁਆਇੰਟ ਲਿਆ ਇਹਦਾ ਜੀ।
ਇਹ ਕਿੱਥੋਂ ਲਾ ਕੇ ਕਿੱਥੋਂ ਕੁ ਤੱਕ ਕੀਤਾ ਜਾਵੇ?
ਇਹ ਸਰ ਮੇਨ ਜੀਟੀ ਰੋਡ ਤੋਂ ਲੈ ਕੇ ਆ ਜਿੱਥੇ ਆਪਾਂ ਖੜੇ ਆ, ਇੱਥੇ ਤਾਂ ਪੂਰੀ ਆ ਜਾਂਦੀ ਹੈ, ਇੱਥੋਂ ਤੱਕ ਹੈ ਜੀ ਸਾਰੀ ਇਹ।
ਅੱਛਾ।
ਕਦੋਂ ਤੱਕ ਕਰਨ ਦੀ ਸੰਭਾਵਨਾ ਜੀ?
ਬਸ ਛੇਤੀ ਕਰਾਂਗੇ ਜੀ, ਤਿਆਰੀ ਆ।
ਸੀ ਤੁਹਾਡੇ ਨਾਲ ਅਵਤਾਰ ਜੀ, ਲੋਕਾਂ ਦਾ ਕਿਸ ਤਰ੍ਹਾਂ ਦਾ ਸਹਿਯੋਗ ਰਿਹਾ ਇਸ?
ਇਹ ਜੀ ਕੁਝ ਲੋਕ ਸਹਿਮਤ ਹੈ, ਕੁਝ ਨਹੀਂ ਵੀ ਸਹਿਮਤ, ਪਰ ਉਹ ਰੋਡ ਤਾਂ ਜੇ ਚੌੜੀ ਹੋਊਗੀ ਤਾਂ ਮਤਲਬ ਫਾਇਦਾ ਹੀ ਹੈ ਜੀ ਉਹਦਾ ਤਾਂ, ਵਧੀਆ ਟ੍ਰੈਫਿਕ ਦੀ ਘਟੂਗਾ ਜੀ ਟ੍ਰੈਫਿਕ।
ਕਿੰਨੇ ਮੁਲਾਜ਼ਮਾਂ ਦੀ ਡਿਊਟੀ ਲੱਗੀ ਨਾਲ? ਪੁਲਿਸ ਮੁਲਾਜ਼ਮਾਂ ਦੀ ਵੀ ਲੱਗੀ ਹੈ?
ਹਾਂਜੀ, ਸਾਰਿਆਂ ਦੀ ਸਟਾਫ, ਪੂਰੇ ਸਟਾਫ ਦੀ ਲੱਗੀ ਹੋਈ ਆ ਜੀ ਵੈਸੇ ਲਗਭਗ।
ਸਰ ਜੀ, ਦਿੱਕਤ ਦਾ ਸਾਹਮਣਾ ਕਰਨਾ ਪਿਆ ਜਦੋਂ ਨਿਸ਼ਾਨਦੇਹੀ ਹੋਈ ਹੈਗੀ?
ਲੋਕਾਂ ਨੇ ਇਤਰਾਜ਼ ਤਾਂ ਨਹੀਂ ਕੀਤਾ ਨਿਸ਼ਾਨਦੇਹੀ?
ਥੋੜਾ ਬਹੁਤਾ ਕੀਤਾ ਜੀ, ਪਰ ਮਤਲਬ ਜ਼ਿਆਦਾ ਨਹੀਂ ਹੋਇਆ ਹੈਗਾ। ਹਾਂਜੀ।
ਨਿਸ਼ਾਨਦੇਹੀ ਹੋ ਗਈ ਕੰਪਲੀਟ?
ਇਹ ਕੰਪਲੀਟ ਹੋ ਗਈ, ਹਾਂਜੀ।
ਸਰਦਾਰ ਜੀ, ਕੁਛ ਨਾ ਲੋਕਾਂ 'ਚ ਵਹਿਮ ਹੈਗਾ, ਜਿਵੇਂ ਉਹ ਨਿਸ਼ਾਨਦੇਹੀ ਕਰਦੇ ਹੋ, ਉਹ ਕਹਿੰਦੇ ਵੀ ਅੱਗੇ ਪਿੱਛੇ ਫਿੱਤਾ ਹੋ ਰਿਹਾ ਹੈਗਾ, ਇਹ ਦੁਬਾਰੇ ਹੋਊਗੀ ਨਿਸ਼ਾਨਦੇਹੀ?
ਨਹੀਂ, ਦੁਬਾਰਾ ਅਸੀਂ ਜਦੋਂ ਕਾਰਵਾਈ ਪਾਵਾਂਗੇ ਜੀ, ਉਸ ਤੋਂ ਪਹਿਲਾਂ ਕਲੀਅਰ ਕਰਾਂਗੇ ਸਾਰਾ। ਹਾਂਜੀ।
ਮਤਲਬ ਹਜੇ ਤਾਂ ਆਪਾਂ ਕਹਿ ਦਈਏ ਵੀ ਇੱਕ ਕੱਚੇ ਤੌਰ ਤੇ ਆਪਾਂ ਕਹਿ ਸਕਦੇ?
ਨਹੀਂ, ਕੱਚੇ ਨਹੀਂ ਜੀ, ਮਤਲਬ ਫਿਕਸ ਪੁਆਇੰਟ ਤਾਂ ਮੌਕੇ ਤੇ ਹੋ ਜਾਊਗਾ ਜੀ। ਹੁਣ ਇਹ ਲਗਭਗ ਕਿਸੇ ਦਾ 1.5 ਫੁੱਟ ਦਾ ਫਰਕ ਹੋਊਗਾ ਜੀ, ਕੋਈ ਜ਼ਿਆਦਾ ਨਹੀਂ ਪੈਣਾ ਇਹਦੇ ਨਾਲ। ਬਸ ਇਹੀ ਹੈਗਾ ਵੀ ਉਹ ਅਗਲੇ ਨੂੰ ਲੱਗਦਾ ਵੀ ਮੇਰਾ ਫੁੱਟ ਅੱਗੇ ਆ ਜੇ, ਤੇ ਇਸ ਕਰਕੇ ਕਹਿ ਰਹੇ ਹੈਗੇ, ਹੋਰ ਕੋਈ ਮਸਲਾ ਨਹੀਂ ਜ਼ਿਆਦਾ ਇੰਨਾ ਮੇਜਰ। ਜੀ ਸਰ।